ਜਾਨ ਗਿਆ ਜਿਹੜਾ ਪੰਜਾਬ ਪੁਲਿਸ ਨੇ ਇੱਕ ਬਹਾਦਰੀ ਵਾਲਾ ਕੰਮ ਕਰਕੇ ਇੱਕ ਪਰਿਵਾਰ ਨੂੰ ਬਚਾਉਣ ਦੇ ਹਵਾਲੇ ਕੀਤਾ ਸਭ ਤੋਂ ਪਹਿਲਾਂ ਮੈਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਸਾਡਾ ਬੱਚਾ ਪਵਕੀਰਤ ਜਿਹੜਾ ਕਿ ਮੈਸਮਿੰਦਾ 8 ਸਾਲ ਦੀ ਉਮਰ ਦਾਗਾ ਉਹ ਅੱਜ ਸਹੀ ਸਲਾਮਤ ਪਰਿਵਾਰ ਚ ਪਹੁੰਚਿਆਗਾ ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਸ਼ੁਕਰ ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਮੈਸਮਿੰਦਾ ਬੜੀ ਮੁਸਤੈਦੀ ਦਿਖਾਈ ਔਰ ਇੱਕ ਵੱਡਾ ਆਪਰੇਸ਼ਨ ਜਿਹੜਾ 24 ਘੰਟੇ ਸਫਲ ਹੋਇਆਗਾ ਪੰਜਾਬ ਦੇ ਅੰਦਰ ਮੈਸਮਿੰਦਾ ਇੱਕ ਮਿਸਾਲ ਕਾਇਮ ਜਿਹੜੀ ਆ ਉਹ ਸਰਕਾਰ ਨੇ ਕੀਤੀ ਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਮਾਰਜੋਗ ਮੁੱਖ ਮੰਤਰੀ ਸਾਹਿਬ ਖੁਦ ਇਸ ਆਪਰੇਸ਼ਨ ਦੀ ਦੇਖਰੇਖ ਕਰ ਰਹੇ ਸੀ ਲਗਾਤਾਰ ਖੰਨਾਪੁਰਸ ਦੇ ਟੱਚ ਵਿੱਚ ਮਲੇਰਕੋੜਲਾ ਪੁਲਿਸ ਪਟਿਆਲਾ ਪੁਲਿਸ ਜਿਹੜੀ ਆ ਇੱਕ ਵੱਡਾ ਸਾਂਝਾ ਆਪਰੇਸ਼ਨ ਕਰ ਰਹੀ ਸੀਗੀ ਔਰ ਲਗਾਤਾਰ ਜਿਹੜਾ ਦੋਸ਼ੀਆਂ ਨੂੰ ਚੇਸ ਕੀਤਾ ਜਾ ਰਿਹਾ ਸੀਗਾ ਔਰ ਲਗਾਤਾਰ ਉਹਦੀ ਮਿਹਨਤ ਨਿਗਰਾਨੀ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਿਸਾਲ ਪੇਸ਼ ਕੀਤੀ ਆ ਕਿ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਕਾਨੂੰਨ ਨੂੰ ਆਪਣੇ ਹੱਥ ਚ ਲਊਗਾ ਉਹਦੇ ਨਾਲ ਸਖਤੀ ਨਾਲ ਰਿਛਿਆ ਜਾਊਗਾ ਜੇ ਕੋਈ ਵੀ ਵਿਅਕਤੀ ਜੇਕਰ ਕਾਨੂੰਨ ਨੂੰ ਖਰਾਬ ਕਰਨ ਦਾ ਯਤਨ ਕਰੂਗਾ ਕਾਨੂੰਨ ਨੂੰ ਤੋੜਨ ਦਾ ਯਤਨ ਕਰੂਗਾ ਤਾਂ ਮੈਂ ਸਮਝਦਾ ਉਹ ਨੂੰ ਪੰਜਾਬ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਣਾ ਪਊਗਾ ਕਿਉਂਕਿ ਬਿਲਕੁਲ ਕਿਸੇ ਦੇ ਵੀ ਖਿਲਾਫ ਕਿਸੇ ਵੀ ਵਿਅਕਤੀ ਨੂੰ ਜਿਹੜਾ ਉਹ ਵਕਸ਼ਿਆ ਨਹੀਂ ਜਾਊਗਾ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਪੰਜਾਬ ਦੇ ਅੰਦਰ ਅਮਨ ਕੌਂਦੂ ਸਥਿਤ ਨੂੰ ਤੋੜਨ ਦਾ ਯਤਨ ਕਰੂਗਾ ਸੋ ਬਹੁਤ ਮੈਂ ਸਮਝਦਾ ਬਹੁਤ ਵੱਡਾ ਦੇਣਾ ਕਿ ਬੱਚਾ ਸਾਡੇ ਵਿਚਕਾਰ ਆਇਆਗਾ ਉਹਦਾ ਪਰਿਵਾਰ ਉਹਦਾ ਬੱਚੇ ਦਾ ਪਿਤਾ ਉਹਨਾਂ ਦੀ ਮਾਂ ਉਹਨਾਂ ਦਾ ਦਾਦਾ ਉਹਨਾਂ ਸਾਰਾ ਪਰਿਵਾਰ ਸਾਰਾ ਪਿੰਡ ਜਿਹੜਾ ਇਕੱਠਾ ਹੋਇਆ ਇਹਦੇ ਨਾਲ ਹੀ ਮੈਂ ਸਮੁੱਚੇ ਪਿੰਡ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਨਾਗਾ ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਸਾਥ ਦਿੱਤਾ ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਸਾਥ ਦਿੱਤਾ ਔਰ ਲਗਾਤਾਰ ਇੱਕ ਮੈਂ ਸਮਝਦਾ ਕੜੀ ਵਜੋਂ ਕੰਮ ਕਰਕੇ ਇਸ ਆਪਰੇਸ਼ਨ ਨੂੰ ਨੇਪੜੇ ਚੜਾਇਆ ਹੈਗਾ ਸੋ ਮੈਂ ਤਾਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੂਗਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੂਗਾ ਜਿਨ੍ਹਾਂ ਨੇ ਖੁਦ آپریشن ਨੂੰ ਦੇਖਿਆ ਔਰ ਇੱਕ ਵੱਡਾ ਮੈਸਮੰਦਾ ਜਿਹੜਾ ਕਿਲਾ ਸੀ ਉਹ ਜਿੱਤਿਆਗਾ ਤੇ ਮੰਤਰੀ ਸਾਹਿਬ ਪਹਿਲਾਂ ਜਿਹੜੇ ਕ੍ਰਿਮੀਨਲ ਹੁੰਦੇ ਸੀ ਅਕਸਰ ਫਿਲਮਾਂ 'ਚ ਦੇਖਣ ਨੂੰ ਮਿਲਦਾ ਸੀਗੇ ਉਹ ਜਿਹੇ ਅੰਜਾਮ ਹੁੰਦੇ ਸੀ ਪਰ ਪੰਜਾਬ ਪੁਲਿਸ ਰਿਐਲਿਟੀ ਕਰਕੇ ਦਿਖਾ ਰਹੀ ਹੈ ਕਿ ਖੋ ਬਿਲਕੁਲ ਅੱਜ ਪੰਜਾਬ ਪੁਲਿਸ ਨੇ ਉਹ ਗਰਾਊਂਡ ਤੇ ਦਿਖਾਇਆਗਾ ਜਿਹੜਾ ਕਿ ਮੈਸਮੰਦਾ ਜਿ ਤੁਸੀਂ ਕਿਹਾ ਕਿ ਫਿਲਮਾਂ 'ਚ ਹੁੰਦਾ ਸੀ ਅੱਜ ਉਹ ਗਰਾਊਂਡ ਤੇ ਹੋਇਆਗਾ ਕਿ 24 ਘੰਟੇ ਪਹਿਲਾਂ 24 ਔਰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਬੱਚਾ ਅੱਜ ਪਰਿਵਾਰ 'ਚ ਜਿਹੜਾ ਉਹ ਵਾਪਸ ਪਰਤਿਆ ਉਹ ਕੋਈ ਵੀ ਕਿਸੇ ਵੀ ਕਿਸਮ ਦੀ ਇੰਜਰੀ ਨਹੀਂ ਹੈਗੀ ਬਿਲਕੁਲ ਉਹ ਤੰਦਰੁਸਤ ਆ ਉਹਦਾ ਮੈਡੀਕਲ ਵੀ ਅਸੀਂ ਕਰਾਇਆ ਗਿਆ ਬਿਲਕੁਲ ਤੰਦਰੁਸਤ ਆਗਾ ਸੋ ਸਮੈ ਉਹਨੇ ਖੁਦ ਗੱਲਾਂ ਕਰਦਾ ਆਇਆਗਾ ਉਹਨੇ ਦੱਸਿਆ ਕਿ ਮੈਂ ਤਾਰਾ ਜਿਹੜਾ ਕੰਮਨ ਸਕੂਲ ਆ ਉਹਦੇ 'ਚ ਪੜਦਾਗਾ ਔਰ ਫਰਸਟ ਕਲਾਸ ਦੇ ਅੰਦਰ ਪੜਦਾਗਾ ਸੋ ਉਹਨੇ ਆਪਣਾ ਨਾਮ ਭਵਕੀਰ ਦੱਸਿਆ ਗਿਆ ਸੋ ਇੱਥੋਂ ਪਤਾ ਲੱਗਦਾਗਾ ਕਿ ਬੱਚਾ ਬਿਲਕੁਲ ਚੜਦੀ ਕਲਾ ਦੇ ਅੰਦਰ ਆ ਔਰ ਤੰਦਰੁਸਤ ਆਗਾ ਸੋ ਅਪਰਾਧੀਆਂ ਨੂੰ ਬਹੁਤ ਵੱਡਾ ਸਨੇਹਾ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਪੁਲਿਸ ਵੱਲੋਂ ਮਿਲ ਚੁੱਕਿਆ ਹੈਗਾ ਕਿ ਕੋਈ ਵੀ ਜਿਹੜਾ ਅਪਰਾਧੀ ਆ ਕਿਸੇ ਵੀ ਕਿਸਮ ਦਾ ਅਪਰਾਧ ਕਰਦਾਗਾ ਉਹਦੇ ਨਾਲ ਸਖਤੀ ਨਾਲ ਜਿੱਥੇ ਜਾਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਜਿਹੜੀ ਆਫਸਰ ਨੇ ਜਾਂ ਟੀਮਾਂ ਨੇ ਚੰਗਾ ਕੰਮ ਕੀਤਾ ਆਪਣੀ ਦਲੇਰੀ ਦਿਖਾਈ ਆ ਬਹਾਦਰੀ ਨਾਲ ਜਿਹੜਿਆ ਪੰਜਾਬ ਪੁਲਿਸ ਤੇ ਸਰਕਾਰ ਦੀ ਸ਼ਾਖ ਵੀ ਭਜਾਈ ਆ ਉਹਨਾਂ ਦੀ ਹੌਸਲਾ ਦੇਖੋ ਬਿਲਕੁਲ ਜਿੰਨਾ ਅਫਸਰਾਂ ਨੇ ਇਸ ਆਪਰੇਸ਼ਨ ਦੌਰਾਨ ਆਪਣਾ ਭੂਮਿਕਾ ਨਿਭਾਈ ਆ ਸੋ ਉਹਨਾਂ ਨੂੰ ਬਿਲਕੁਲ ਸਨਮਾਨਿਤ ਕੀਤਾ ਜਾਊਗਾ ਮੈਂ ਤਾਂ ਸਾਡੇ ਨਾਲ ਖੜੀ ਆ ਜੋਤੀ যাদਬ ਜੀ ਜਿਹੜਾ ਕਿ ਖੰਨਾ ਪੁਲਿਸ ਦੇ ਐਸਐਸਪੀ ਨੇਗੇ ਔਰ ਮਲੇਰ ਕੋਲਾ ਪੁਲਿਸ ਦੇ ਐਸਐਸਪੀ ਗਗਨ ਅਜੀਤ ਸਿੰਘ ਜੀ ਪਟਿਆਲਾ ਪੁਲਿਸ ਦੇ ਡਾਕਟਰ ਨਾਨਕ ਸਿੰਘ ਜੀ ਮਨਦੀਪ ਸਿੰਘ ਸਿੱਧੂ ਜਿਹੜੇ ਡੀਆਈਜੀ ਸੀ ਖੋਦ ਹੋਰ ਸਾਰੇ ਆਫੀਸਰ ਸਹਿਬਾਨ ਡੀਜੀਪੀ ਸਹਿਬਾਨ ਇਸ ਸਾਰੇ ਇਸ ਆਪਰੇਸ਼ਨ ਦੀ ਜਿਹੜੀ ਆ ਉਹ ਅਗਵਾਈ ਕਰ ਰਹੇ ਸੀ ਸਾਰੇ ਇਸ ਆਪਰੇਸ਼ਨ ਨੂੰ ਦੇਖ ਰਹੇ ਸੀ ਔਰ ਬਹੁਤ ਸਾਰੇ ਜਵਾਨ ਪੁਲਿਸ ਅਫਸਰ ਜਿਹੜੇ ਉਹ ਗਰਾਊਂਡ ਤੇ ਵੀ ਸੀਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪ ਜਿਹੜੀ ਆ ਉਹ ਪੈਣੀ ਅੱਖ ਨਾਲ ਦੇਖ ਰਾਇ ਸੀ ਕਿਉਂਕਿ ਅਸੀਂ ਵੀ ਅੱਜ ਕੈਬਨਟ ਦੀ ਮੀਟਿੰਗ ਸੀ ਸਵੇਰ ਤੋਂ ਸਾਰੇ ਚਿੰਤਤ ਸੀਗੇ ਸੋ ਬਹੁਤ ਅੱਛਾ ਮੈਂ ਸਮਝਦਾ ਆਪਰੇਸ਼ਨ ਉਹ ਸਫਲ ਹੋਇਆਗਾ ਸੋ ਆ ਬੱਚੇ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ ਅੱਜ ਦੋਨੇ ਭਰਾ ਜਿਹੜੇ ਉਹ ਮਿਲ ਰਹੇ ਨੇਗੇ ਸੋ ਇਹ ਸਾਰਾ ਕੁਝ ਤਾਂ ਹੀ ਪੋਸੀਬਲ ਹੋਇਆਗਾ ਜੇਕਰ ਪੰਜਾਬ ਦੇ ਅੰਦਰ ਅਮਨ ਕੁਰ ਜਿਹੜਾ ਉਹ ਠੀਕਾ